ਅਮਰੀਕਾ ਨੇ ਹੁਣ ਉਹ 13,000 ਸਾਲ ਪੁਰਾਣਾ ਜਿਹੜਾ ਮੈਂ ਤੁਹਾਡੇ ਨਾਲ ਗੱਲ ਵੀ ਕਰਦੇ ਸੀਗੇ, ਵਾਈਟ ਜਿਹੜਾ ਸੀਗਾ ਨਾ ਆਪਣਾ ਵੋਲਫ, ਉਹ ਲੋਪ ਹੋ ਗਿਆ ਸੀ।
ਜੀ ਜੀ ਜੀ। ਜੀ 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 ਹਾਂਜੀ। ਜੀ ਜੀ ਜੀ।
ਤਾਂ ਉਹਨਾਂ ਨੇ ਉਹਦੇ ਅਵਸ਼ੇਸ਼ ਜਿਹੜੇ ਸੀਗੇ ਆਪਣੇ ਹੱਡੀਆਂ ਤੇ ਦੰਦ, ਉਹ ਅਲੱਗ-ਅਲੱਗ ਥਾਵਾਂ ਤੋਂ ਇਕੱਠੇ ਕੀਤੇ ਸੀਗੇ, ਕੈਨੇਡਾ ਚੋਂ, ਹੋਰ ਵੀ ਥਾਵਾਂ ਤੋਂ।
ਹਾਂਜੀ। ਜੀ। ਹੂੰ ਹੂੰ ਹੂੰ।
ਤੇ 13,000 ਤੋਂ ਲੈ ਕੇ 72,000 ਸਾਲ ਪੁਰਾਣੇ ਜਿਹੜੇ ਦੰਦ ਤੇ ਹੱਡੀਆਂ ਸੀ, ਉਹਨਾਂ ਦੇ DNA ਨੂੰ ਭਾਜੀ ਕੱਢ ਕੇ, ਇੱਕ ਦੇਖੋ ਕੈਸੀ ਸਾਇੰਸ ਆਏ, ਕਿਉਂਕਿ ਇਹਦਾ ਵਿਸ਼ਾ ਹੀ ਇੱਕ ਅਲੱਗ ਆ ਜੇ ਇਸ ਚੀਜ਼ ਨੂੰ ਸਮਝਾਉਣਾ ਹੋਵੇ।
ਹਾਂਜੀ ਹਾਂਜੀ। ਹੂੰ।
ਵੈਸੇ ਲੋਕ ਆਰਟੀਕਲ ਪੜ੍ਹ ਸਕਦੇ ਇਸ ਚੀਜ਼ ਦੇ, ਗੂਗਲ ਦੇ ਉੱਤੇ ਅਵੇਲੇਬਲ ਆ।
ਅੱਛਾ ਜੀ। ਠੀਕ ਆ।
ਉਹਨਾਂ ਨੇ ਭਾਜੀ ਉਹ ਗਰਭ ਦੇ ਵਿੱਚ ਉਹਦੇ ਜਿਹੜਾ ਗ੍ਰੇ ਵੋਲਫ ਆ, ਉਹਦੇ ਬਣਾ ਕੇ ਤਾਂ ਭਾਜੀ ਐਮਬ੍ਰਿਓ ਟਰਾਂਸਫਰ ਕਰਕੇ ਤੇ ਜਿਹੜੇ ਡੌਗ ਆ, ਫੀਮੇਲ ਡੌਗ ਦੇ ਗਰਭ 'ਚ ਬੱਚਾ ਰੱਖ ਕੇ ਉੱਥੋਂ ਤਿੰਨ ਬੱਚੇ ਲੈ ਲਏ ਭਾਜੀ ਤੇ ਪੁਨਰ ਜਨਮ ਕਰ ਦਿੱਤਾ ਉਹਨਾਂ ਦਾ।
ਹੂੰ। ਅੱਛਾ ਜੀ। ਅੱਛਾ।
ਵਾਈਟ ਜਿਹੜੇ ਆਪਣੇ ਵੋਲਫ ਸੀਗੇ, ਭੇੜੀਆ, ਚਿੱਟਾ ਭੇੜੀਆ, ਉਹ ਅਲੋਪ ਹੋ ਗਿਆ ਸੀ।
ਉਹਨਾਂ ਦਾ? ਅੱਛਾ, ਬੱਲੇ ਬੱਲੇ।
ਤੇ ਮਤਲਬ ਦੁਨੀਆ, ਮਤਲਬ ਕਹਿਣ ਦਾ ਭਾਵ ਵੀ ਕਿੱਥੇ ਤੱਕ ਪਹੁੰਚ ਗਈ।
ਹੂੰ।
ਇੱਕ 13,000 ਸਾਲ ਪਹਿਲਾਂ ਅਲੋਪ ਹੋ ਚੁੱਕੀ ਪ੍ਰਜਾਤੀ ਨੂੰ DNA ਹੱਡੀਆਂ ਚੋਂ ਕੱਢ ਕੇ ਭਾਜੀ ਪੁਨਰ ਜਨਮ ਕਰ ਦਿੱਤਾ।
ਵਾਹ ਵਾਹ, ਕਿਆ ਬਾਤਾਂ।
ਇਹ ਸਿੱਧ ਕਰਦਾ ਸਾਇੰਸ ਨੇ ਵੀ ਸਾਇੰਸ ਕੀ ਕਰ ਸਕਦੀ ਆ।
ਹੂੰ
ਹੁਣ ਉਹ ਡੋਡੋ ਦੇ ਉੱਤੇ ਤੇ ਆਪਣੇ ਤਸਮੇਨੀਅਨ ਟਾਈਗਰ ਦੇ ਉੱਤੇ, ਵਾਈਟ ਰਾਈਨੋ, ਇਦਾਂ ਦੀਆਂ ਪ੍ਰਜਾਤੀਆਂ ਜਿਹੜੀਆਂ ਅਲੋਪ ਹੋ ਗਈਆਂ, ਉਹਨਾਂ ਤੇ ਉਹ ਮਤਲਬ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਇਹਨਾਂ ਨੂੰ ਕਹਿੰਦੇ, ਉਹ ਕਹਿੰਦੇ ਆ, ਮੈਂ ਸਪਸ਼ਟ ਸ਼ਬਦਾਂ 'ਚ ਪੜ੍ਹਿਆ, ਕਹਿੰਦੇ ਅਸੀਂ ਡੈਫੀਨੇਟਲੀ ਇਸ ਚੀਜ਼ ਨੂੰ ਵਾਪਸ ਲੈ ਕੇ ਆਵਾਂਗੇ ਕਿ ਜੇ ਅਸੀਂ ਵਾਈਟ ਵੋਲਫ ਨੂੰ ਲਿਆ ਸਕਦੇ ਆ ਨਾ, ਇਹਨਾਂ ਨੂੰ ਵੀ ਵਾਪਸ ਲਿਆਵਾਂਗੇ।
ਹੂੰ ਹੂੰ। ਵਾਹ ਜੀ ਵਾਹ, ਦੇਖ ਲਓ। ਹੂੰ
ਇਹਨਾਂ ਨੂੰ ਤਾਂ ਗਿਆਂ ਨੂੰ ਬਹੁਤ ਚਿਰ ਨਹੀਂ ਹੋਇਆ, ਇਹ 1800, 1900 ਤੇ ਕੁਛ 500 ਸਾਲ ਪਹਿਲਾਂ ਤੇ ਵਾਈਟ ਰਾਈਨੋ ਤਾਂ ਹੋਣੀ ਜਿਹਾ ਹੀ ਅਲੋਪ ਹੋਇਆ।
ਹੂੰ। ਕਮਾਲ ਆ, ਕਮਾਲ ਗੱਲ ਕੀਤੀ, ਕਮਾਲ ਆ।
ਤੇ ਭਾਜੀ ਕੀ ਚੀਜ਼ ਆ ਉਹ, ਸਾਇੰਸ ਕਿੱਥੇ ਪਹੁੰਚ ਗਈ ਤੇ ਅਸੀਂ ਇੱਥੇ ਹੀ ਆਪਣੇ ਕਰ ਨਹੀਂ ਸਕੇ ਕੁਛ।
ਹਾਂ। ਹੂੰ। ਆਹ ਦੇਖ ਲਓ ਸਾਹਮਣੇ।
ਭਾਰਤ ਨੇ ਅੱਜ ਤੱਕ ਕੋਈ ਖੋਜ ਨਹੀਂ, ਕਹਿਣ ਦਾ ਦੁੱਖ ਲੱਗਦਾ ਆਪਣੇ ਆਪ ਨੂੰ ਵੀ ਇੱਦਾਂ ਤੇ ਕਿਉਂ ਨਹੀਂ ਗਿਆ, ਕਿਉਂਕਿ ਰਿਸ਼ਵਤਖੋਰੀ, ਭ੍ਰਿਸ਼ਟਾਖੋਰੀ, ਇਹ ਚੀਜ਼ਾਂ ਨੇ ਮਤਲਬ ਨੱਪਤਾ ਸਾਰਿਆਂ ਨੂੰ।
ਹਾਂ। ਬਹੁਤ। ਹੂੰ
ਉਹ ਵਿਚਾਰੇ ਸਿਰਫ ਆਪਣੀ ਖਾਣ ਪੀਣ ਤੇ ਸੌਣ ਦੇ ਲਈ ਵਿਚਾਰਾ ਛੱਤ ਲੱਭ ਰਿਹਾ ਤੇ ਖਾਣ ਪੀਣ ਲਈ ਰੋਟੀ ਲੱਭ ਰਿਹਾ, ਉਸੇ ਲਈ ਵਿਚਾਰਾ 10-12 ਹਜ਼ਾਰ ਲਈ ਕੰਮ ਕਰਨ ਨੂੰ ਤਿਆਰ ਆ।
ਹੂੰ। ਬਸ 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 ਬਸ। ਹਾਂ।
ਤੇ ਬਹੁਤ ਕੁਝ ਸਾਡੇ ਤਾਂ ਬਜਟ ਭਾਜੀ ਨਿਕਲਦੇ ਆ ਆਪਣੇ ਇੱਥੇ, ਕੀ ਯਾਰ ਹੁਣ ਕਵਾਂ, ਵਿਵਾਦ ਹੋ ਜਾਣਾ, ਵਿਵਾਦ ਹੋ ਜਾਂਦੇ ਵੇ।
ਨਿਰਾਸ਼ਾ ਹੁੰਦੀ ਭਾਜੀ, ਨਿਰਾਸ਼ਾ ਤਾਂ ਹੁੰਦੀ ਆ। ਹਾਂ, ਬਿਲਕੁਲ ਬਿਲਕੁਲ।
ਸਾਰਾ ਕੁਝ ਪਤਾ ਆ, ਜਿੰਨੇ ਲੋਕ ਸੁਚੇਤ ਰਹਿੰਦੇ ਆ, ਹਾਂ, ਸਾਰਿਆਂ ਨੂੰ ਪਤਾ ਕਿੱਥੇ ਕਿੱਥੇ ਕਿੰਨੇ ਕਿੰਨੇ ਲੱਖ ਕਰੋੜ ਰੁਪਈਆ ਕਿੱਥੇ ਕਿੱਥੇ ਲੱਗਦਾ।
ਹੂੰ। ਪਤਾ ਸਭ ਨੂੰ ਪਤਾ ਭਾਜੀ, ਇਹ ਚੀਜ਼ਾਂ ਸਭ ਨੂੰ ਪਤਾ। ਹੂੰ। ਬਿਲਕੁਲ ਬਿਲਕੁਲ ਭਾਜੀ। ਦੇਖੋ ਕਈ ਲੋਕ ਨਾ, ਜਿੱਦਾਂ ਹੁਣ ਆਪਾਂ ਵੀ ਗੱਲ ਕਰਦੇ ਆ, ਕਹਿ ਕਹਿ ਥੱਕ ਜਾਂਦੇ ਆ, ਜਾਂ ਆਪਾਂ ਦੇਖੇ ਥੱਕ ਗਏ, ਉਹ ਆ ਕੁਛ ਵੀ ਨਹੀਂ ਹੋਇਆ।
ਭਾਜੀ 3-3 ਹਜ਼ਾਰ ਕਰੋੜ ਤੁਹਾਨੂੰ ਪਤਾ ਕਿੱਥੇ ਲੱਗਾ?
ਹਾਂ।
16,000 ਕਰੋੜ ਇਹ ਇੱਕ ਦਿਨ ਚ ਬਰਬਾਦ ਕੀਤੇ ਹੋਏ ਆ।
ਹਾਂਜੀ, ਦੇਖੋ। ਓਏ ਹੋਏ ਹੋਏ ਹੋਏ।
ਔਰ ਇਹ ਅਜੀਤ ਅਖਬਾਰ ਤੇ ਹੋਰ ਜਿੰਨੇ ਵੀ ਵੱਡੀਆਂ ਵੱਡੀਆਂ ਅਖਬਾਰਾਂ, ਉਹਨਾਂ 'ਚ ਛਪੇ ਹੋਏ ਆਰਟੀਕਲ ਆ ਜਿਹੜੇ ਮੈਂ ਤੁਹਾਨੂੰ ਦੱਸਦਾ ਪਿਆ ਤੇ ਕਿੱਥੇ ਕਿੱਥੇ ਹੋਏ। ਜਿਨ੍ਹਾਂ ਨੇ ਇਹ ਚੀਜ਼ਾਂ ਪੜ੍ਹੀਆਂ ਨਾ ਭਾਜੀ, ਉਹਨਾਂ ਨੂੰ ਪਤਾ ਮੈਂ ਕਿੱਥੇ ਗੱਲ ਕਰਨ ਡਿਆ।
ਹੂੰ।
ਚਲੋ ਯਾਰ, ਨਿਰਾਸ਼ਾ ਵਾ ਹੁੰਦੀ ਆ।
ਬਹੁਤ ਭਾਜੀ, ਜਿੱਥੇ ਭਾਜੀ ਕਿੱਥੇ ਨਹੀਂ ਜਾ ਸਕਦੇ ਅਸੀਂ, ਕਿੰਨੀਆਂ ਰਿਸਰਚਾਂ ਕਰ ਸਕਦੇ, ਕਿੰਨੀਆਂ ਦਵਾਈਆਂ ਅਸੀਂ ਬਣਾ ਸਕਦੇ ਹਾਂ ਇੱਥੋਂ।
ਹੂੰ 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 ਹੂੰ।
ਇਹ ਬਹੁਤ ਸਾਇੰਸ ਦੇ ਵਿਸ਼ੇ ਆ, ਦੁਨੀਆ ਕਿੱਥੇ ਪਹੁੰਚ ਗਈ ਆ, ਪੁਨਰ ਜਨਮ ਕਰੀ ਜਾਂਦੀ ਆ ਅਲੋਪ ਹੋਈਆਂ ਪ੍ਰਜਾਤੀਆਂ ਦੇ।
ਆਹੋ,
ਅਸੀਂ ਇੱਕ ਦੂਜੇ ਨੂੰ ਹੀ ਕਹਿੰਦੇ ਵੀ ਇਹ ਨਾ ਤਰੱਕੀ ਕਰ ਜਾਏ।
ਕਿਉਂ ਭਾਜੀ? ਹਾਂ, ਬਸ ਬਸ।
ਪਤਾ ਨਹੀਂ ਯਾਰ ਕੀ ਆ ਵੀ ਸਹੀ ਨਹੀਂ ਹੈਗਾ ਜੋ ਚੱਲ ਰਿਹਾ ਨਾ, ਸਹੀ ਨਹੀਂ ਹੈਗਾ।